ਅੱਜ ਦੀ ਜਿਹੜੀ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਅਸੀਂ 341 ਨੰਬਰ FIR ਦੇ ਵਿੱਚ ਕਰ ਰਹੇ ਹਾਂ, ਜਿਹੜੀ ਸਾਡੇ ਡਿਵੀਜ਼ਨ ਨੰਬਰ 7 ਦੇ ਵਿੱਚ ਦਰਜ ਹੋਈ ਸੀ। ਇਹਦੇ ਵਿੱਚ ਜਿਹੜੀ 384, 420, 67 78 ਦੇ ਤਹਿਤ ਅਸੀਂ ਦਰਜ ਕੀਤੀ ਸੀ। ਇਹਦੇ ਵਿੱਚ ਮੁਦਈ ਮੁਕੱਦਮਾ ਸੀਗੇ ਜਿਹੜੇ, ਉਹਨਾਂ ਦੇ ਫਾਦਰ ਦੇ ਨਾਲ ਜਿਹੜੀ ਹੈਗੀ ਐਕਸਟੋਰਸ਼ਨ ਸੀ, ਜਿਹੜੀ ਬਲੈਕਮੇਲਿੰਗ ਕੀਤੀ ਗਈ ਸੀਗੀ। ਉਹਦੇ ਵਿੱਚ ਉਹਨਾਂ ਦੀ ਇੱਕ ਆਪੱਤੀਜਨਕ ਜਿਹੜੀ ਸੀਗੀ ਵੀਡੀਓ ਜਿਹੜੀ ਸੀਗੀ, ਉਹ ਇਹਨਾਂ ਦੋਸ਼ੀਆਂ ਦੇ ਹੱਥ ਲੱਗ ਗਈ ਸੀਗੀ ਔਰ ਇਸ ਵੀਡੀਓ ਨੂੰ ਯੂਜ਼ ਕਰਦੇ ਹੋਏ ਉਹਨਾਂ ਨੇ ਇਹਨਾਂ ਨੂੰ ਕਾਫੀ ਚਿਰ ਜਿਹੜਾ ਹੈਗਾ 2018 ਤੋਂ ਲੈ ਕੇ ਹੁਣ ਤੱਕ ਜਿਹੜਾ ਸੀਗਾ ਉਹਨਾਂ ਨੂੰ ਬਲੈਕਮੇਲ ਕੀਤਾ ਔਰ ਇਸ ਬਲੈਕਮੇਲਿੰਗ ਦੇ ਨਾਲ ਉਹਨਾਂ ਦੇ ਕਰੀਬ 64 ਲੱਖ ਰੁਪਈਆ ਜਿਹੜਾ ਸੀਗਾ ਉਹਨਾਂ ਤੋਂ ਵੱਖ-ਵੱਖ ਤਰੀਕਾਂ ਤੋਂ ਲੈ ਲਿਆ। ਇਸ ਸਾਰੇ ਜਦੋਂ FIR ਦਰਜ ਹੋਈ, ਇਹਨੂੰ ਸਾਰੇ ਨੂੰ ਸੰਜੀਦਗੀ ਨੂੰ ਵੇਖਦੇ ਹੋਏ ਮਾਨਯੋਗ ਸਾਡੇ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਜੀ ਤੇ DCP ਸਾਹਿਬ ਤੇਜਾ ਜੀ ਨੇ ਬੜੀ ਸੰਜੀਦਗੀ ਨਾਲ ਇਨਵੈਸਟੀਗੇਸ਼ਨ ਕਰਨ ਦੇ ਲਈ ਔਰ ਜਿਹਦੇ ਵਿੱਚ ਸਾਡੇ ACP Sood ਸਾਹਿਬ ਤੇ ਔਰ SHO division number 7 ਦੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਹੈ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਜਿਹੜਾ ਹੈਗਾ ਇਹ ਸਾਰੇ ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਸੀਗੇ ਅਸੀਂ ਗ੍ਰਿਫਤਾਰ ਕੀਤੇ, ਸਤਿੰਦਰ ਸਿੰਘ ਉਰਫ ਸੋਨੂ, ਰਾਮ ਸਿੰਘ ਥਾਪਾ, ਮਿਲੇਸ਼ ਥਾਪਾ ਤੇ ਦਲੇਰ ਸਿੰਘ। ਔਰ ਇਹਨਾਂ ਦੇ ਕੋਲੋਂ ਅਸੀਂ ਆਲਮੋਸਟ ਤਕਰੀਬਨ ਜਿਹੜੀ ਹੈਗੀ ਹੈ ਇਹਨਾਂ ਨੇ ਐਕਸਟੋਰਸ਼ਨ ਕੀਤਾ ਹੋਇਆ ਸੀਗਾ 18 ਲੱਖ ਰੁਪਈਆ ਇਹਨਾਂ ਦੇ ਬੈਂਕ ਦੇ, 18,70,000 ਰੁਪਈਆ ਬੈਂਕ ਦੇ ਵਿੱਚ ਜਿਹੜਾ ਸੀਗਾ ਉਹ ਫਰੀਜ਼ ਕਰਾਇਆ। ਇਸ ਤੋਂ ਇਲਾਵਾ ਜਿਹੜਾ ਇਹਨਾਂ ਨੇ ਇਸੇ ਪੈਸੇ ਦੇ ਦੌਰਾਨ ਜਿਹੜਾ ਵੱਖ-ਵੱਖ ਡੇਟਾਂ ਨੂੰ ਇਹਨਾਂ ਨੇ ਜਿਹੜਾ ਸੋਨਾ ਖਰੀਦਿਆ ਸੀਗਾ ਉਸ ਮਨੀ ਦੇ ਨਾਲ, ਉਹ ਵੀ ਇਹਨਾਂ ਕੋਲ ਅਸੀਂ ਬਰਾਮਦ ਕੀਤਾ। ਇਸ ਤੋਂ ਇਲਾਵਾ ਜਿਹੜੀ ਇਹਨਾਂ ਦੇ ਚਾਂਦੀ ਲਈ ਔਰ ਇਸ ਤੋਂ ਇਲਾਵਾ ਜਿਹੜੇ ਇਹਨਾਂ ਨੇ ਇਸ ਅਪਰਾਧ ਦੇ ਵਿੱਚ ਗੱਡੀ ਵਰਤੀ ਜਦੋਂ ਇਹ ਆਉਂਦੇ ਸੀਗੇ, ਉਹ ਵੀ ਜਿਹੜੀ SUV ਅਸੀਂ ਇਹ ਜਿਹੜੀ ਹੈਗੀ ਹੈ ਰਿਕਵਰ ਕਰ ਲਈ ਹੈ। ਔਰ ਇਸ ਤਰ੍ਹਾਂ ਆਲਮੋਸਟ ਤੁਸੀਂ ਦੇਖ ਸਕਦੇ ਹੋ ਕਿ ਇੱਕ ਮਤਲਬ ਕਿ ਇਨਸਾਨ ਨੂੰ ਜਿਹਨੂੰ ਇੰਨੇ 2018 ਤੋਂ ਲੈ ਕੇ 2024 ਤੱਕ ਵੱਖ-ਵੱਖ ਡੇਟਾਂ ਤੋਂ ਹੈਵੀ ਅਮਾਊਂਟ ਦੇ ਨਾਲ ਬਲੈਕਮੇਲਿੰਗ ਕੀਤੀ ਗਈ ਸੀਗੀ, ਉਹਨਾਂ ਦੇ ਕੋਲੋਂ ਜਿਹੜੀ ਹੈਗੀ ਹੈ ਦੋਸ਼ੀ ਫੜ ਕੇ ਗ੍ਰਿਫਤਾਰ ਕਰਕੇ ਇਹ ਬਹੁਤ ਵੱਡੀ ਜਿਹੜੀ ਲੁਧਿਆਣਾ ਪੁਲਿਸ ਦੀ ਉਪਲਬਧੀ ਹੈ। Thank you.
Sir, ਕੀ ਬਰਾਮਦਗੀ ਕੀ ਹੋਈ ਹੈ ਇਹਨਾਂ ਕੋਲ ਜਿਹੜਾ?
ਇਹਨਾਂ ਦੇ ਕੋਲੋਂ ਜਿਹੜਾ ਸੀਗਾ, ਇਹਨਾਂ ਦੇ ਜਿੱਦਾਂ ਇਹਨਾਂ ਕੋਲ ਇਹਨਾਂ ਦੇ GP fund, GPF fund ਸੀਗੇ ਐਰਾ ਵਗੈਰਾ, ਕਿਉਂਕਿ ਸਰਕਾਰੀ ਮੁਲਾਜ਼ਮ ਸੀਗੇ ਸਾਰੇ, ਇਹਨਾਂ ਕੋਲ ਕਢਵਾ ਕੇ ਇਹਨਾਂ ਨੇ ਵੱਖ-ਵੱਖ ਤਰੀਕਾਂ ਨਾਲ ਹੀ ਜਿਹੜੇ ਸੀਗੇ ਪੈਸੇ ਲੈ ਕੇ ਬੈਂਕ 'ਚ ਪਾ ਲੈਂਦੇ ਸੀਗੇ, ਫਿਰ ਉਹਦੇ ਨਾਲ ਆਪਣੀ ਜਿਹੜੀ ਐਸ਼ਪਰਸਤੀ ਕਰਦੇ ਸੀਗੇ ਔਰ ਬੈਂਕ ਦੇ ਵਿੱਚ ਕਰਦੇ ਸੀ। ਉਸ ਤੋਂ ਇਲਾਵਾ ਇਹਨਾਂ ਨੇ ਜਿਹੜੇ ਆਪਣੇ ਸੀਗੇ ਵੱਖ-ਵੱਖ ਡੇਟਾਂ ਨੂੰ ਜਿਹੜੀ ਹੈਗੀਆਂ, ਕਿਸੇ ਨੂੰ ਆਪਣੀ ਜਿਹੜੀ ਗਰਲਫਰੈਂਡ ਨੂੰ ਸੀਗੀ ਜਾਂ ਆਪਣੀ ਫਰੈਂਡ ਸੀਗੇ, ਉਹਨਾਂ ਨੂੰ ਇਹਨਾਂ ਨੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜੇ ਸੀਗੇ ਉਸ ਗੋਲਡ ਦੀਆਂ ਆਈਟਮਸ ਪੇਸ਼ ਕੀਤੀਆਂ ਜਾਂ ਹੋਰ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਮਹਿੰਗੇ ਮਹਿੰਗੇ ਜਿਹੜੇ ਸੀਗੇ ਆਪਣੇ ਹੁੰਦੇ ਆ ਜੁਐਲਰੀਜ਼ ਆਈਟਮਸ ਹੁੰਦੀਆਂ ਨੇ, ਉਹ ਲੈ ਕੇ ਜਿਹੜੀਆਂ ਸੀਗੀਆਂ ਉਹ ਗਿਫਟ ਕੀਤੀਆਂ ਅਤੇ ਉਹ ਵੀ ਸਾਰੀਆਂ ਰਿਕਵਰ ਕੀਤੀਆਂ।
ਸਰ, ਕਿੰਨਾ ਗੋਲਡ ਬਰਾਮਦ ਹੋਇਆ ਹੁਣ?
ਅਪਰੋਕਸੀਮੇਟਲੀ ਜਿਹੜੀ ਗੋਲਡ ਦੀ ਵੈਲਿਊ ਜਿਹੜੀ ਹੈਗੀ ਆ, weight ਤੇ ਜਿਹੜਾ ਹੈਗਾ 20 ਲੱਖ ਦੇ ਕਰੀਬ ਦਾ ਜਿਹੜਾ ਹੈਗਾ ਆ, ਉਹ ਗੋਲਡ ਦੀਆਂ ਆਈਟਮਸ ਤੁਹਾਨੂੰ ਦਿਖਾਈਆਂ ਹੈਗੀਆਂ, ਉਹ ਸਾਰੀਆਂ ਅਸੀਂ ਰਿਕਵਰ।
ਸਰ, ਇਹ ਕਿੰਨੇ ਕੁ ਸਮੇਂ ਤੋਂ ਕੰਮ ਕਰ ਰਹੇ ਸੀ ਤੇ ਕਿੱਥੇ ਉਹਨਾਂ ਨੂੰ ਗ੍ਰਿਫਤਾਰ ਕੀਤਾ? ਇਹਨਾਂ ਦੇ ਟੱਚ ਦੇ ਵਿੱਚ ਹੋਰ ਵੀ ਬੰਦੇ ਸੀ?
ਜਿਹੜਾ ਇਹਨਾਂ ਨੂੰ 2018 ਤੋਂ ਇਹਨਾਂ ਦੇ ਨਾਲ ਇਹ ਕੰਮ ਚੱਲ ਰਿਹਾ ਸੀਗਾ ਤੇ ਇਹਨਾਂ ਵੱਖ-ਵੱਖ ਤਰੀਕੇ ਨਾਲ ਇਹਨਾਂ ਨੂੰ ਕਰਦੇ ਰਹੇ। ਇਹਨਾਂ ਨੂੰ ਬਾਹਰੋਂ ਜਿਹੜਾ ਹੈਗਾ ਸਹਾਰਨਪੁਰ ਯੂਪੀ ਤੋਂ ਅਸੀਂ ਜਿਹੜਾ ਹੈਗਾ ਗ੍ਰਿਫਤਾਰ ਕੀਤਾ।
ਸਰ, ਇਹਨਾਂ ਦਾ ਕੋਈ ਹੋਰ ਪਿਛੋਕੜ ਰਿਕਾਰਡ, ਕੋਈ ਇਸ ਤਰ੍ਹਾਂ ਦਾ ਕ੍ਰਿਮੀਨਲ?
ਇਹਨਾਂ ਦਾ ਕਾਫੀ ਕ੍ਰਿਮੀਨਲ ਰਿਕਾਰਡਸ ਹੈਗੇ ਆ ਤੇ ਹੋਰ ਵੀ ਇਹਨਾਂ ਖਿਲਾਫ ਕਾਫੀ ਸਾਨੂੰ ਦਰਖਾਸਤਾਂ ਜਿਹੜੀਆਂ ਹੈਗੀਆਂ ਮਸੂਲ ਹੋਈਆਂ। ਉਹਨਾਂ ਦੀ ਵੀ ਇਨਵੈਸਟੀਗੇਸ਼ਨ ਜਿਹੜੀ ਅਸੀਂ ਇਸੇ ਕੇਸ ਦੇ ਵਿੱਚ ਕਰਾਂਗੇ। ਜੋ ਉਹਨਾਂ ਦੇ ਤੱਥ ਹੋਣਗੇ, ਉਸ ਹਿਸਾਬ ਨਾਲ ਉਹਨਾਂ ਦਾ ਕਾਰਵਾਈ ਕੀਤੀ ਜਾਏਗੀ।
ਸਰ, ਇੱਕ ਪਤਾ ਲੱਗਿਆ ਵੀ ਇਹ ਜਿਹੜੇ ਆਰੋਪੀ ਸੀਗੇ, ਇਹ ਕਿਸੇ ਹੋਰ ਦੀ ਜ਼ਮੀਨ ਨੂੰ ਵੀ ਵੇਚਣ ਦੀ ਆੜ ਦੇ ਵਿੱਚ ਲੋਕਾਂ ਨੂੰ ਠੱਗਦੇ ਸੀਗੇ, ਪੈਸੇ ਕਾਫੀ ਬਰਾਮਦ ਮਤਲਬ ਉਹਨਾਂ ਕੋਲ ਲੈ ਲੈਂਦੇ ਸੀਗੇ।
ਇਸੇ ਇਹਨਾਂ ਜਿਹੜੇ ਮਦਈ ਸੀਗੇ, ਇਹਨਾਂ ਨੂੰ ਇਹਨਾਂ ਨੇ ਜਿਹੜਾ ਸੀਗਾ ਬਲੈਕਮੇਲ ਕਰਕੇ ਇਹਨਾਂ ਤੋਂ ਕੁਛ ਜਾਅਲੀ ਡਾਕੂਮੈਂਟਸ ਜਿਹੜੇ ਸੀਗੇ, ਜਾਅਲੀ ਹੋਰ ਦਸਤਾਵੇਜ਼ ਜਿਹੜੇ ਸੀਗੇ, ਸਾਈਨ ਕਰਵਾ ਲਏ ਸੀਗੇ। ਔਰ ਉਹ ਵੀ ਦੌਰਾਨੇ ਜਿਹੜਾ ਪੁੱਛਗਿੱਛ ਇਹ ਗੱਲ ਸਾਹਮਣੇ ਆਈ ਹੈ ਕਿ ਉਹਨੂੰ ਵੀ ਇਹਨਾਂ ਨੇ ਮਿਸਯੂਜ਼ ਕਰਕੇ ਅੱਗੇ ਵੀ ਲੋਕਾਂ ਨਾਲ ਜਿਹੜੀਆਂ ਹੈਗੀਆਂ ਜਿਹੜੇ ਫਰਾਡ ਕੀਤੇ ਨੇ, but that is a part of investigation. ਹਜੇ ਸਾਡੇ ਕੋਲ ਐਜ਼ ਸੱਚ ਸਿੱਧੀ ਕੋਈ ਉਹਦੀ ਉਹ ਚੀਜ਼ ਨਹੀਂ ਆਈ ਹੈਗੀ ਤੇ ਜਿਹੜੀ ਅਸੀਂ ਜਦੋਂ ਵੀ ਤੁਹਾਡੇ ਕੋਲ ਆਏਗੀ, ਅਸੀਂ ਤੁਹਾਡੇ ਨਾਲ ਜ਼ਰੂਰ ਦੱਸਾਂਗੇ।
ਸਰ, ਇਹ ਜਿਹੜੇ ਦੋ ਦੋਸ਼ੀ ਗ੍ਰਿਫਤਾਰ ਕੀਤੇ, ਇਹ ਇੱਥੇ ਲੋਕਲ ਦੇ ਹੀ ਹੈ, ਲੁਧਿਆਣਾ ਦੇ ਹੀ ਹੈ?
ਨਹੀਂ, ਇਹ ਬਾਹਰ ਦੇ ਹੈਗੇ ਜੀ।